ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀਡੀਏ ਨਿਜਾ ਦਿਸ਼ਾ ਨਿਰਦੇਸ਼ ਅਧੀਨ ਸ਼ਹਿਰ ਵਿੱਚ ਛੱਕੀ ਤੇ ਭੇੜੇ ਪਰਸਨ ਦੀ ਚੈਕਿੰਗ ਤੋਂ ਦੀ ਨਾਕਬੰਦੀ ਕੀਤੀ ਹੋਈ ਸੀ ਜਿਸ ਦੌਰਾਨ ਪੁਲਿਸ ਪਾਰਟ ਨੇ ਦੋ ਛੱਕੀ ਵਿਅਕਤੀਆਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਿਨ੍ਹਾਂ ਕੋਲੋਂ ਦੋ ਪਿਸਟਲ 32 ਬੋਰ ਸਮੇਤ ਮੈਗਜ਼ੀਨ ਤੇ ਇੱਕ ਜਿੰਦਾ ਕਾਰਤੂਸ ਬਰਾਮਦ ਹੋਇਆ ਜਿਨ੍ਹਾਂ ਨੇ ਆਪਣਾ ਨਾਮ ਹਰਕੀਰਤ ਸਿੰਘ ਤੇ ਨਿਤਿਸ਼ ਕੁਮਾਰ ਦੱਸਿਆ ਜਿਨ੍ਹਾਂ ਦੇ ਖਿਲਾਫ ठाणा सिटी गोर्दासपुर ਵਿੱਚ ਐਫਆਈਆ ਨੰਬਰ 56 ਅੰਡਰ ਸੈਕਸ਼ਨ 25 39 ਆਰ ਮੈਟ ਰਜਿਸਟਰਡ ਕੀਤੀ ਗਈ ਹੈ। ਦੋਸ਼ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਨਜ਼ਰਮਾਨਦ ਹਾਸਲ ਕਰਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ। ਇਹਨਾਂ ਕੋਲ ਪੁੱਛਿਆ ਜਾਵੇਗਾ ਕਿ ਇਹ ਪਿਸਤਲ ਕਿੱਥੋਂ ਲੈ ਕੇ ਆਏ ਤੇ ਕਿਸ ਮਕਸਦ ਲਈ ਲੈ ਕੇ। ਸਰ ਸਪੈਸ਼ਲ ਕਿਹੜੀ ਮੇਡ ਦੇ ਹੈਗੇ ਨੇ ਇਹ ਦਾ? ਕੰਟਰੀ ਮੇਡ। ਪਤਾ ਲੱਗਾ ਕਿ ਕੋਈ ਵਾਰਦਾਤ ਨੂੰ ਜਾਂਮ ਵਿੱਚ ਕਿਹੜੀ ਫਰਾਜ ਹੈ ਕਿਉਂ ਮੰਗਾਈ। ਮੇਰ ਜੇ ਕੋਈ ਗੱਲ ਸਾਹਮਣੇ ਨਹੀਂ ਆਈ। ਕੋਸ਼ਿਸ਼ ਕਰ ਦਰਾਂ ਨਹੀਂ ਕੋਸ਼ਿਸ਼ ਬਰੀਕੀ ਨਾਲ ਕੋਸ਼ਿਸ਼ ਕਰਨਗੇ ਵੀ ਇਹਨਾਂ ਕਿਸੇ ਇਬਾਦਤ ਨੂੰ ਅੰਜਾਮ ਦਿੱਤਾ ਕਿ ਨਹੀਂ ਕਿਸੇ ਨਾਲ ਸਬੰਧਤ ਹੈ ਨਹੀਂ ਕੋਈ ਗੈਂਗ ਜਾਂ ਨਹੀਂ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਮਰ ਕਿੰਨੀ ਕਿੰਨੀ ਕੀ ਕੀ ਕੰਮ ਕਰਦੇ ਆ ਇਹ ਇੱਕ ਤੇ 골ਡਨ ਕਾਲਜ ਵਿੱਚ ਇੰਜੀਨੀਅਰਿੰਗ ਕਰਦਾ ਦੋਨਾਂ ਦੀ ਉਮਰ 19 ਸਾਲ ਹੈ 골ਡਨ ਕਾਲਜ ਕੰਮ ਕਰਦਾ ਇੰਜੀਨੀਅਰ ਕਰਦਾ ਕਰਕੀਰਤ ਸਿੰਘ ਜਿਹਨੇ ਕਰਦਾ ਇੰਜੀਨੀਅਰਿੰਗ ਕਿਹੜੇ ਸਮੇਂ ਚ ਹੈ ਫਸਟ ਫਸਟ ਸਮੇਂ ਦਾ ਦੂਸਰਾ ਬੜਾ ਦੂਸਰਾ ਪਾਸ 2 ਕਰਕੇ ਵਿਹਲਾ ਪੜਦਾ ਨਹੀਂ ਹੈ ਕੋਈ ਪਹਿਲਾ ਮੁਕਾਦਮਾ ਦਰਜ ਹੋਣੇ ਨਹੀਂ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਨਵੇਂ ਨੇ ਕਿਵੇਂ ਦਾ ਬਿਲਕੁਲ ਅਜੇ ਬ੍ਰੈਚ ਆ ਵਾਕਿਆ ਅਸੀਂ ਸਬੰਧਤ ਥਾਣੇ ਤੋਂ ਇਹਨਾਂ ਦਾ ਰਿਕਾਰਡ ਆਸਲ ਕਰ ਰਹੇ ਹਾਂ ਇਹ ਲਗਾ ਕੇ ਰੱਖੇ ਸੀ ਇਹ ਕਿਤੇ ਜਾਂ ਨਹੀਂ ਇਹਨਾਂ ਦੇ ਡੱਬੇ ਵਿੱਚੋਂ ਮਿਲੇ ਜਦੋਂ ਇਹਨਾਂ ਦੀ ਨਾਕਾਬੰਦੀ ਰਨ ਚੈਕਿੰਗ ਕੀਤੀ ਇਹਨਾਂ ਦੇ ਡੱਬੇ ਵਿੱਚੋਂ ਹੀ ਇਹ ਦੋਨੋਂ ਇਕੱਠੇ ਸੀਗੇ ਦੋਨੋਂ ਇਕੱਠੇ ਆ ਰਹੇ ਸੀ ਮੌਕੇ ਤੇ ਜਿਹਨੇ ਫੜਿਆ ਹੋਣਾ ਕੀ ਨਾਂ ਦੇ ਸਾਡੇ ਪੁਲਿਸ ਪਾਰਟੀ ਹਰਜਿੰਦਰ ਸਿੰਘ ਐਸਆਈ ਸੀ ਤੇ ਨਾਲ ਉਹ ਪੁਲਿਸ ਪਾਰਟੀ ਸੀ ਨਾਲ ਸਾਡੇ ਜਿਹੜੇ ਸਪੈਸ਼ਲ ਬ੍ਰਾਂਚ ਦੇ sub factor will in the OCC.